ਪੰਜਾਬ ਵਿੱਚ ਲਗਾਤਾਰ ਨਸ਼ੇ ਖਿਲਾਫ ਪੁਲਿਸ ਕਾਰਵਾਈ ਕਰ ਰਹੀ ਹੈ। ਇਸੇ ਕੜੀ ਵਿੱਚ ਨਸ਼ਾ ਤਸਕਰਾਂ ਤੇ ਵੱਡੀ ਕਾਰਵਾਈ ਕਰਦੇ ਹੋਏ ਪੁਲਿਸ ਨੇ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਇਆ। ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲੁਧਿਆਣਾ ਦੇ ਘੋੜਾ ਕਲੋਨੀ ਵਿੱਚ ਤਿੰਨ ਨਸ਼ਾ ਤਸਕਰਾਂ ਦੇ ਘਰ ਢਾਏ ਗਏ ਤੇ ਇਹਨਾਂ ਦੇ ਉੱਪਰ 15 ਤੋਂ ਵੱਧ NDPS ਦੇ ਪਰਚੇ ਨੇ। ਲੁਧਿਆਣਾ ਦੇ ਪੁਲਿਸ ਕਮਿਸ਼ਨਰ CP Swapan Sharma ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਹੈ।
ਠੀਕ ਹੈ ਨਾ? ਇਹਨਾਂ ਨੇ ਉੱਥੇ ਕਬਜ਼ਾ ਕੀਤਾ, ਇਹਨਾਂ ਦੂਜਾ ਪਰਚਾ ਵੀ ਦਵਾਓ ਜਿਹੜੇ ਜਿਹੜੇ ਕੀਤਾ।
ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਹੈ ਤੇ ਸਪੀਅਰ ਹੈਡ Punjab Police ਜਿਹਨੂੰ ਕਰ ਰਹੀ ਹੈ, ਇਹ ਦੋ ਤਸਕਰ ਸੀਗੇ ਜੀ। ਇੱਕ ਤਾਂ ਮਾਂ ਪੁੱਤ ਹੈ ਜੀ ਤੇ ਇੱਕ ਹੋਰ ਬੰਦਾ ਹੈ ਪਿੱਛੇ। ਟੋਟਲ ਤਿੰਨ ਹੈ। ਇੱਕ ਸ਼ੇਖਰ ਹੈ, ਇੱਕ ਬਿਮਲਾ ਦੇਵੀ ਹੈ, ਬਿਮਲਾ ਦੇਵੀ ਦਾ ਇੱਕ ਗੁਰਮੀਤ ਹੈ ਉਹਦਾ ਮੁੰਡਾ। ਟੋਟਲ ਮਿਲਾ ਕੇ 15 ਪਰਚੇ ਇਹਨਾਂ ਤੇ, ਠੀਕ ਹੈ। ਤੇ ਇਹਨਾਂ ਨੇ ਇਨਕਰੋਚਮੈਂਟ ਕੀਤੀ ਹੋਈ ਸੀਗੀ ਇੱਥੇ। ਇਹ ਕਾਰਪੋਰੇਸ਼ਨ ਦੀ ਜਗ੍ਹਾ ਹੈ, ਪਾਰਕਿੰਗ 'ਚ ਅਲਾਟ ਕੀਤੀ ਸੀਗੀ। ਪਿਛਲੇ ਹਫਤੇ ਸਾਹਨੇਵਾਲ ਆਪਾਂ ਕਾਰਵਾਈ ਕੀਤੀ ਸੀਗੀ, ਇਹ ਵੀ ਆਪਾਂ ਆਇਡੈਂਟੀਫਾਈ ਕੀਤਾ ਸੀਗਾ। ਨਹੀਂ, ਸਾਰੇ NDPS ਦੇ 15 ਪਰਚੇ, ਦੋ ਘਰ ਆਇਡੈਂਟੀਫਾਈ ਹੋਏ।
ਪੰਜਾਬ ਵਿੱਚ ਲਗਾਤਾਰ ਨਸ਼ੇ ਖਿਲਾਫ ਪੁਲਿਸ ਕਾਰਵਾਈ ਕਰ ਰਹੀ ਹੈ। ਇਸੇ ਕੜੀ ਵਿੱਚ ਨਸ਼ਾ ਤਸਕਰਾਂ ਤੇ ਵੱਡੀ ਕਾਰਵਾਈ ਕਰਦੇ ਹੋਏ ਪੁਲਿਸ ਨੇ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਇਆ। ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲੁਧਿਆਣਾ ਦੇ ਘੋੜਾ ਕਲੋਨੀ ਵਿੱਚ ਤਿੰਨ ਨਸ਼ਾ ਤਸਕਰਾਂ ਦੇ ਘਰ ਢਾਏ ਗਏ ਤੇ ਇਹਨਾਂ ਦੇ ਉੱਪਰ 15 ਤੋਂ ਵੱਧ NDPS ਦੇ ਪਰਚੇ ਨੇ। ਲੁਧਿਆਣਾ ਦੇ ਪੁਲਿਸ ਕਮਿਸ਼ਨਰ CP Swapan Sharma ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਹੈ।
ਠੀਕ ਹੈ ਨਾ? ਇਹਨਾਂ ਨੇ ਉੱਥੇ ਕਬਜ਼ਾ ਕੀਤਾ, ਇਹਨਾਂ ਦੂਜਾ ਪਰਚਾ ਵੀ ਦਵਾਓ ਜਿਹੜੇ ਜਿਹੜੇ ਕੀਤਾ।
ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਹੈ ਤੇ ਸਪੀਅਰ ਹੈਡ Punjab Police ਜਿਹਨੂੰ ਕਰ ਰਹੀ ਹੈ, ਇਹ ਦੋ ਤਸਕਰ ਸੀਗੇ ਜੀ। ਇੱਕ ਤਾਂ ਮਾਂ ਪੁੱਤ ਹੈ ਜੀ ਤੇ ਇੱਕ ਹੋਰ ਬੰਦਾ ਹੈ ਪਿੱਛੇ। ਟੋਟਲ ਤਿੰਨ ਹੈ। ਇੱਕ ਸ਼ੇਖਰ ਹੈ, ਇੱਕ ਬਿਮਲਾ ਦੇਵੀ ਹੈ, ਬਿਮਲਾ ਦੇਵੀ ਦਾ ਇੱਕ ਗੁਰਮੀਤ ਹੈ ਉਹਦਾ ਮੁੰਡਾ। ਟੋਟਲ ਮਿਲਾ ਕੇ 15 ਪਰਚੇ ਇਹਨਾਂ ਤੇ, ਠੀਕ ਹੈ। ਤੇ ਇਹਨਾਂ ਨੇ ਇਨਕਰੋਚਮੈਂਟ ਕੀਤੀ ਹੋਈ ਸੀਗੀ ਇੱਥੇ। ਇਹ ਕਾਰਪੋਰੇਸ਼ਨ ਦੀ ਜਗ੍ਹਾ ਹੈ, ਪਾਰਕਿੰਗ 'ਚ ਅਲਾਟ ਕੀਤੀ ਸੀਗੀ। ਪਿਛਲੇ ਹਫਤੇ ਸਾਹਨੇਵਾਲ ਆਪਾਂ ਕਾਰਵਾਈ ਕੀਤੀ ਸੀਗੀ, ਇਹ ਵੀ ਆਪਾਂ ਆਇਡੈਂਟੀਫਾਈ ਕੀਤਾ ਸੀਗਾ। ਨਹੀਂ, ਸਾਰੇ NDPS ਦੇ 15 ਪਰਚੇ, ਦੋ ਘਰ ਆਇਡੈਂਟੀਫਾਈ ਹੋਏ।
ਪੰਜਾਬ ਵਿੱਚ ਲਗਾਤਾਰ ਨਸ਼ੇ ਖਿਲਾਫ ਪੁਲਿਸ ਕਾਰਵਾਈ ਕਰ ਰਹੀ ਹੈ। ਇਸੇ ਕੜੀ ਵਿੱਚ ਨਸ਼ਾ ਤਸਕਰਾਂ ਤੇ ਵੱਡੀ ਕਾਰਵਾਈ ਕਰਦੇ ਹੋਏ ਪੁਲਿਸ ਨੇ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਇਆ। ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲੁਧਿਆਣਾ ਦੇ ਘੋੜਾ ਕਲੋਨੀ ਵਿੱਚ ਤਿੰਨ ਨਸ਼ਾ ਤਸਕਰਾਂ ਦੇ ਘਰ ਢਾਏ ਗਏ ਤੇ ਇਹਨਾਂ ਦੇ ਉੱਪਰ 15 ਤੋਂ ਵੱਧ NDPS ਦੇ ਪਰਚੇ ਨੇ। ਲੁਧਿਆਣਾ ਦੇ ਪੁਲਿਸ ਕਮਿਸ਼ਨਰ CP Swapan Sharma ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਹੈ।
ਠੀਕ ਹੈ ਨਾ? ਇਹਨਾਂ ਨੇ ਉੱਥੇ ਕਬਜ਼ਾ ਕੀਤਾ, ਇਹਨਾਂ ਦੂਜਾ ਪਰਚਾ ਵੀ ਦਵਾਓ ਜਿਹੜੇ ਜਿਹੜੇ ਕੀਤਾ।
ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਹੈ ਤੇ ਸਪੀਅਰ ਹੈਡ Punjab Police ਜਿਹਨੂੰ ਕਰ ਰਹੀ ਹੈ, ਇਹ ਦੋ ਤਸਕਰ ਸੀਗੇ ਜੀ, ਇੱਕ ਤਾਂ ਮਾਂ ਪੁੱਤ ਹੈ ਜੀ ਤੇ ਇੱਕ ਹੋਰ ਬੰਦਾ ਹੈ ਪਿੱਛੇ। ਟੋਟਲ ਤਿੰਨ ਹੈ, ਇੱਕ ਸ਼ੇਖਰ ਹੈ, ਇੱਕ ਬਿਮਲਾ ਦੇਵੀ ਹੈ, ਬਿਮਲਾ ਦੇਵੀ ਦਾ ਇੱਕ ਗੁਰਮੀਤ ਹੈ ਉਹਦਾ ਮੁੰਡਾ। ਟੋਟਲ ਮਿਲਾ ਕੇ 15 ਪਰਚੇ ਇਹਨਾਂ ਤੇ, ਠੀਕ ਹੈ। ਤੇ ਇਹਨਾਂ ਨੇ ਇਨਕਰੋਚਮੈਂਟ ਕੀਤੀ ਹੋਈ ਸੀਗੀ ਇੱਥੇ। ਇਹ ਕਾਰਪੋਰੇਸ਼ਨ ਦੀ ਜਗ੍ਹਾ ਹੈ, ਪਾਰਕਿੰਗ ਚ ਅਲਾਟ ਕੀਤੀ ਸੀਗੀ। ਪਿਛਲੇ ਹਫਤੇ ਸਾਹਨੇਵਾਲ ਆਪਾਂ ਕਾਰਵਾਈ ਕੀਤੀ ਸੀਗੀ, ਇਹ ਵੀ ਆਪਾਂ ਆਇਡੈਂਟੀਫਾਈ ਕੀਤਾ ਸੀਗਾ। ਨਹੀਂ, ਸਾਰੇ ਐਨਡੀਪੀਐਸ ਦੇ 15 ਪਰਚੇ, ਦੋ ਘਰ ਆਇਡੈਂਟੀਫਾਈ ਹੋਏ।